badal ਸਾਹਿਬ ਦੇ ਸਹੁਰੇ ਆ, ਬੀਬਾ ਜੀ ਹਰਸਿਮਰਤ ਹੀ ਆਏ ਕਿੰਨੇ ਵਾਰੀ ਤਾਂ ਕਹਿੰਦੇ ਵੀ ਅਸੀਂ ਕਰਾਉਣਾ ਸਾਰਾ, ਅਸੀਂ ਜੋੜੀਆਂ ਦਾ ਕਰਾਉਣਾ, ਪਰ ਨਹੀਂ ਹੋ ਸਕਿਆ।
ਜੀ। ਜੀ।
ਕਿਉਂਕਿ ਪੈਸਾ ਉਹੀ ਮਾਤਾ ਕਹਿੰਦੇ ਲੱਗੂਗਾ ਜੋ ਸਾਨੂੰ ਪ੍ਰਵਾਨ ਹੈ। ਹੁਣ ਇਹ ਮੰਨ ਸਕਦੇ ਵੀ ਉਹਨਾਂ ਨੂੰ ਨਹੀਂ ਪ੍ਰਵਾਨ। ਅਨੁਭਵ ਕਰਾਏ ਮਾਤਾ ਨੇ ਕਿ ਜਦੋਂ ਆਪਾਂ ਕੋਈ ਡਾਲੀ ਲੈਣ ਜਾਂਦੇ ਆ ਨਾ, ਹਰ ਕੋਈ ਐਂ ਨਹੀਂ ਕੱਢੀ ਬੈਠਾ ਹੁੰਦਾ ਵੀ ਅਸੀਂ ਗੁਰੂ ਘਰ ਨੂੰ ਦੇ ਕੇ ਰਾਜੀ ਆ ਤੇ ਲੈ ਜਾਓ।
ਜੀ। ਜੀ।
ਕਈ ਅਣਮੰਨੇ ਮਨ ਨਾ ਪਾਉਂਦੇ ਵੀ ਆਹ ਕਿੱਥੋਂ ਯਾਰ ਵਿਹਲੜ ਲੱਗਿਆ ਖਾਣ, ਹਨਾ।
ਜੀ।
ਇਹ ਚੱਲ ਪਿਆ ਹੁਣ।
ਜੀ।
ਉਹ ਜਦੋਂ ਸਾਨੂੰ ਅਨੁਭਵ ਕਰਾਇਆ ਵੀ ਜਿਹੜਾ ਮਾੜਾ ਮੋਟਾ ਵੀ ਕਲਾ ਕਲੇਸ਼ ਕਦੇ ਕਦੇ ਹੁੰਦਾ, ਇਹ ਡਾਲੀ ਦੀਆਂ ਰੋਟੀਆਂ ਕਾਰਨ ਹੁੰਦਾ, ਇਹ ਬੰਦ ਕਰੋ।
ਜੀ।
ਅਸੀਂ ਨਾਲ ਦੀ ਨਾਲ ਫੈਸਲਾ ਲਿਆ, ਸਾਰਿਆਂ ਨੂੰ ਦੱਸਤਾ ਮੈਂ ਵੀ ਡਾਲੀ ਬੰਦ ਕਰਨੀ ਹੈ। ਕੁਛ ਨਹੀਂ।
ਜੀ।
ਮੈਂ ਕਿਹਾ ਵੀ ਜਿਹਨੇ ਮੈਨੂੰ ਕਿਹਾ ਉਹਨੇ ਇਹ ਵੀ ਕਿਹਾ ਵੀ ਮੈਂ ਆਪੇ ਭੇਜੂ।
ਜੀ।
ਚਲੋ ਅਗਲਾ ਤਾਂ ਕਹਿੰਦੇ ਹੁੰਦਾ ਵੀ ਇਹ ਤਾਂ ਫਿਰ ਮੂਰਖਾਂ ਵਾਲੀ ਗੱਲ ਆ, ਇਹਦੀ ਮਰਜ਼ੀ ਹੈ।
ਹੂੰ।
ਪਰ ਉਹ ਜਦੋਂ ਹੀ ਡਾਲੀ ਬੰਦ ਕਰਤੀ, ਤੁਸੀਂ ਯਕੀਨ ਮੰਨੋ ਵੀ ਪਤਾ ਨਹੀਂ ਉਹ ਲੋਕਾਂ ਨੂੰ ਕੌਣ ਦੱਸ ਕੇ ਆਇਆ, ਜਿਹੜੇ ਗੁਰਸਿੱਖ ਦਿਲੋਂ ਪਿਆਰ ਕਰਨ ਵਾਲੇ ਆ, ਨਾਮ ਜਪਣ ਵਾਲੇ ਆ।
ਹੂੰ। ਜੀ।
ਆਉਂਦੇ ਅੱਗੇ ਵੀ ਸੀ, ਪਰ ਅੱਗੇ ਖਾਲੀ ਹੱਥ ਆਉਂਦੇ ਸੀ, ਇਕੱਲਾ ਪ੍ਰਸ਼ਾਦ ਲਿਆਉਂਦੇ।
ਜੀ। ਜੀ।
ਹੁਣ ਜਦੋਂ ਆਉਂਦੇ ਆ, ਕੋਈ ਕਣਕ ਦਾ ਥੈਲਾ, ਕੋਈ ਆਟੇ ਦੀ ਥੈਲੀ, ਕੋਈ ਘਿਓ 2 ਕਿਲੋ, ਕੋਈ ਕਹਿੰਦਾ ਜੀ ਅਸੀਂ ਲੰਗਰ ਦਾ ਸਮਾਨ ਹੀ ਸੁੱਕਿਆ ਹੋਇਆ ਸੀ ਸਾਰਾ। ਗੱਲਾਂ ਹੁੰਦੀਆਂ ਇੱਥੇ ਨਾ ਅਨੁਭਵ ਹੋਣ ਲੱਗ ਜਾਂਦਾ, ਇੱਥੇ ਲੱਗਦਾ ਅਗਲੇ ਨੂੰ ਵੀ ਆ ਬਾਬਾ ਮੁੱਖ ਸੇਵਾਦਾਰ ਆ।
ਜੀ।
ਪਰ ਤੁਸੀਂ ਵਿੱਚ ਰਹਿ ਕੇ ਦੇਖੋਗੇ ਮੁੱਖ ਸੇਵਾਦਾਰ ਵਾਲੀ ਗੱਲ ਮੇਰੀ ਕੋਈ ਨਹੀਂ।
ਜੀ।
ਨਾ ਕਿਸੇ ਨੂੰ ਟੋਕਣਾ ਹੈ, ਨਾ ਰੋਕਣਾ ਹੈ। ਆਉਂਦੇ ਨੂੰ ਜੀ ਆਇਆਂ ਨੂੰ, ਜਾਂਦੇ ਨੂੰ ਜੀ ਜਾਂਦੇ ਨੂੰ।
ਜੀ।
ਜਾਣੀ ਇਹੋ ਜਿਹਾ ਹਿਸਾਬ ਚੱਲਦਾ। ਸਾਨੂੰ ਇਹ ਵਿਸ਼ਵਾਸ ਹੈ ਕਿ ਇੱਥੇ ਜੋ ਕੋਈ ਆ ਰਿਹਾ, ਇੱਥੇ ਇਹਦੀ ਕੋਈ ਵੱਡੀ ਕੋਈ ਜਾਇਦਾਦ ਨਹੀਂ ਹੈ।
ਜੀ। ਜੀ।
ਜੋ ਜੱਦੀ ਜਾਇਦਾਦ ਆ ਸਾਡੀ, ਉਹ ਘਰੇਲੂ ਭਰਾਵਾਂ 'ਚ ਵੰਡੀ ਹੋਈ ਆ, 5-5 7-7 ਕਿੱਲੇ, ਹਨਾ। ਕੋਈ ਇੱਥੋਂ ਦੀ ਦੁਕਾਨ ਨਹੀਂ, ਕੋਈ ਇੱਥੋਂ ਉਗਰਾਹੀ ਨਹੀਂ ਕੀਤੀ ਜਾਂਦੀ। ਡਾਲੀ ਆਉਂਦੀ ਹੁੰਦੀ ਸੀ ਪਿੰਡ 'ਚੋਂ, ਪਰ ਪਿਛਲੇ 2 ਸਾਲਾਂ ਤੋਂ ਜਦੋਂ ਜ਼ਿਆਦਾ ਬੈਠਣ ਲੱਗ ਗਏ ਭਜਨ 'ਚ, ਕੁਛ ਇਹੋ ਜਿਹੇ ਅਨੁਭਵ ਕਰਾਏ ਮਾਤਾ ਨੇ ਕਿ ਜਦੋਂ ਆਪਾਂ ਕੋਈ ਡਾਲੀ ਲੈਣ ਜਾਂਦੇ ਆ ਨਾ, ਹਰ ਕੋਈ ਐਂ ਨਹੀਂ ਕੱਢੀ ਬੈਠਾ ਹੁੰਦਾ ਵੀ ਅਸੀਂ ਗੁਰੂ ਘਰ ਨੂੰ ਦੇ ਕੇ ਰਾਜੀ ਆ ਤੇ ਲੈ ਜਾਓ।
ਜੀ। ਜੀ।
ਕਈ ਅਣਮੰਨੇ ਮਨ ਨਾ ਪਾਉਂਦੇ ਵੀ ਆਹ ਕਿੱਥੋਂ ਯਾਰ ਵਿਹਲੜ ਲੱਗਿਆ ਖਾਣ, ਹਨਾ।
ਜੀ।
ਇਹ ਚੱਲ ਪਿਆ ਹੁਣ।
ਜੀ।
ਉਹ ਜਦੋਂ ਸਾਨੂੰ ਅਨੁਭਵ ਕਰਾਇਆ ਵੀ ਜਿਹੜਾ ਮਾੜਾ ਮੋਟਾ ਵੀ ਕਲਾ ਕਲੇਸ਼ ਕਦੇ ਕਦੇ ਹੁੰਦਾ, ਇਹ ਡਾਲੀ ਦੀਆਂ ਰੋਟੀਆਂ ਕਾਰਨ ਹੁੰਦਾ, ਇਹ ਬੰਦ ਕਰੋ।
ਜੀ।
ਅਸੀਂ ਨਾਲ ਦੀ ਨਾਲ ਫੈਸਲਾ ਲਿਆ, ਸਾਰਿਆਂ ਨੂੰ ਦੱਸਤਾ ਮੈਂ ਵੀ ਡਾਲੀ ਬੰਦ ਕਰਨੀ ਹੈ।
ਜੀ।
ਸੰਗਤ ਨੇ ਇਤਰਾਜ਼ ਕੀਤਾ ਜ਼ਰੂਰ ਵੀ ਡਾਲੀ ਬਿਨਾਂ ਨਹੀਂ ਘਰ ਚੱਲਦੇ ਹੁੰਦੇ, ਉਗਰਾਹੀਆਂ ਬਿਨਾਂ ਨਹੀਂ ਚੱਲਦੇ, ਬੜੇ ਬੜੇ ਗੁਰੂ ਘਰ ਉਗਰਾਹੀਆਂ ਕਰਦੇ, ਤੁਹਾਡੇ ਕੋਲ ਤਾਂ ਕੋਈ ਜਾਇਦਾਦ ਨਹੀਂ, ਕੁਛ ਨਹੀਂ।
ਜੀ। ਜੀ।
ਮੈਂ ਕਿਹਾ ਵੀ ਜਿਹਨੇ ਮੈਨੂੰ ਕਿਹਾ ਉਹਨੇ ਇਹ ਵੀ ਕਿਹਾ ਵੀ ਮੈਂ ਆਪੇ ਭੇਜੂ।
ਜੀ।
ਚਲੋ ਅਗਲਾ ਤਾਂ ਕਹਿੰਦੇ ਹੁੰਦਾ ਵੀ ਇਹ ਤਾਂ ਫਿਰ ਮੂਰਖਾਂ ਵਾਲੀ ਗੱਲ ਆ, ਇਹਦੀ ਮਰਜ਼ੀ ਹੈ।
ਹੂੰ।
ਪਰ ਉਹ ਜਦੋਂ ਹੀ ਡਾਲੀ ਬੰਦ ਕਰਤੀ, ਤੁਸੀਂ ਯਕੀਨ ਮੰਨੋ ਵੀ ਪਤਾ ਨਹੀਂ ਉਹ ਲੋਕਾਂ ਨੂੰ ਕੌਣ ਦੱਸ ਕੇ ਆਇਆ, ਜਿਹੜੇ ਗੁਰਸਿੱਖ ਦਿਲੋਂ ਪਿਆਰ ਕਰਨ ਵਾਲੇ ਆ, ਨਾਮ ਜਪਣ ਵਾਲੇ ਆ।
ਹੂੰ। ਜੀ।
ਆਉਂਦੇ ਅੱਗੇ ਵੀ ਸੀ, ਪਰ ਅੱਗੇ ਖਾਲੀ ਹੱਥ ਆਉਂਦੇ ਸੀ, ਇਕੱਲਾ ਪ੍ਰਸ਼ਾਦ ਲਿਆਉਂਦੇ।
ਜੀ। ਜੀ।
ਹੁਣ ਜਦੋਂ ਆਉਂਦੇ ਆ, ਕੋਈ ਕਣਕ ਦਾ ਥੈਲਾ, ਕੋਈ ਆਟੇ ਦੀ ਥੈਲੀ, ਕੋਈ ਘਿਓ 2 ਕਿਲੋ, ਕੋਈ ਕਹਿੰਦਾ ਜੀ ਅਸੀਂ ਲੰਗਰ ਦਾ ਸਮਾਨ ਹੀ ਸੁੱਕਿਆ ਹੋਇਆ ਸੀ ਸਾਰਾ, ਵੀ ਆਹ ਦੇ ਕੇ ਆਉਣਾ ਗੁਰੂ ਘਰ।
ਜੀ।
ਜਾਣੀ ਆਪਣੇ ਆਪ ਉਹ ਸਾਰਾ ਸਮਾਨ ਹੁਣ ਵਾਧੂ ਰਹਿੰਦਾ।
ਜੀ।
ਇੱਥੋਂ ਪਤਾ ਲੱਗਦਾ ਵੀ ਉਹ ਤਾਂ ਹੀ ਕਹਿੰਦੇ ਗੁਰੂ ਸਾਹਿਬ ਚਲਾਉਂਦੇ ਵੀ ਇੱਥੇ ਸਾਡੀ ਕੋਈ ਨਾ ਤਾਂ ਸਕੀਮ ਹੈ ਨਾ ਹੀ ਸਾਡੀ ਕੋਈ ਆਏ ਆ ਵੀ ਪੱਕੇ ਤੌਰ ਤੇ ਕੋਈ ਉਗਰਾਹੀ ਕਰਨੀ ਹੈ, ਕੁਛ ਨਹੀਂ ਹੁਣ ਤੁਸੀਂ ਉੱਥੇ ਦੇਖੋਗੇ ਸੰਗਤ ਆਉਂਦੀ ਹੈ ਜਾਂਦੀ ਹੈ, ਇੱਥੋਂ ਤੱਕ ਵੀ ਹੁਕਮ ਨਹੀਂ ਸਾਨੂੰ ਵੀ ਅਸੀਂ ਵਾਰੀ-ਵਾਰੀ ਅਗਲੇ ਨੂੰ ਕਹੇ ਪਰਚੀ ਕਟਾਓ ਜੀ, ਇੱਥੇ ਸੇਵਾ ਚੱਲਦੀ ਹੈ ਇੱਥੇ ਨਾ।
ਜੀ, ਜੀ। ਜੀ।
ਮਾਤਾ ਦਾ ਕਿਹਾ ਹੋਇਆ ਕਿ ਸਭ ਨੂੰ ਦੀਂਹਦਾ ਹੀ ਆ ਤੇ ਜਿਹਦੇ ਪੈਸੇ ਲੱਗਣੇ ਆ ਲੱਗਣਗੇ ਉਸੇ ਦੇ ਜਿਹਨੇ ਕੋਈ ਤਨੋਂ ਮਨੋਂ ਦਸਾਂ ਨਹੁੰਆਂ ਦੀ ਕੀਤੀ ਹੋਈ ਹੈ। ਤੇ ਇੱਥੇ ਇਹ ਵੀ ਹੋਇਆ ਵੀ ਕੁਝ ਲੋਕ ਇਹੋ ਜਿਹੇ ਆਏ ਵੱਡੇ ਵੱਡੇ ਕਿ ਜਿਹੜੇ ਕਹਿੰਦੇ ਸੀ ਅਸੀਂ ਇਕੱਲੇ ਹੀ ਬਣਾ ਦਿਆਂਗੇ, ਤੇ ਇਹਦੀ ਮਿਣਤੀ ਗਿਣਤੀ ਵੀ ਕਰਾਈ ਸਾਰੇ ਦੀ ਪਰ ਨਹੀਂ ਹੁਕਮ ਹੋਇਆ।
ਜੀ, ਕੀ ਹੋਇਆ ਬਾਬਾ ਜੀ ਫਿਰ?
ਬਸ ਚੁੱਪ ਹੋ ਜਾਂਦੇ ਆ ਚੁੱਪ ਹੋ ਜਾਂਦੇ।
ਜੀ,
ਜਿਵੇਂ ਇੱਥੇ badal ਸਾਹਿਬ ਦੇ ਸਹੁਰੇ ਆ, ਬੀਬਾ ਜੀ ਹਰਸਿਮਰਤ ਹੀ ਆਏ ਕਿੰਨੇ ਵਾਰੀ ਤਾਂ ਕਹਿੰਦੇ ਵੀ ਅਸੀਂ ਕਰਾਉਣਾ ਸਾਰਾ, ਅਸੀਂ ਜੋੜੀਆਂ ਦਾ ਕਰਾਉਣਾ, ਪਰ ਨਹੀਂ ਹੋ ਸਕਿਆ ਕਿਉਂਕਿ ਪੈਸਾ ਉਹੀ ਮਾਤਾ ਕਹਿੰਦੇ ਲੱਗੂਗਾ ਜੋ ਸਾਨੂੰ ਪ੍ਰਵਾਨ ਹੈ।
ਜੀ, ਜੀ,
ਹੁਣ ਇਹ ਮੰਨ ਸਕਦੇ ਵੀ ਉਹਨਾਂ ਨੂੰ ਨਹੀਂ ਪ੍ਰਵਾਨ ਤੇ ਜਾਂ ਉਹਨਾਂ ਨੇ ਘਰੋਂ ਨਹੀਂ ਲਾਉਣਾ ਹੋਣਾ, ਜੇ ਘਰੋਂ ਲਾਉਣਾ ਹੁੰਦਾ ਆਪਦੀ ਕਿਸੇ ਕਮਾਈ ਚੋਂ ਤਾਂ ਲੱਗ ਜਾਂਦਾ ਜਾਣੀ ਇਹ ਚੀਜ਼ਾਂ ਇੱਥੇ ਤਾਂ ਹੀ ਮਹਿਸੂਸ ਕੀਤੀਆਂ ਜਾਂਦੀਆਂ ਤੇ ਕਿਤੇ ਵੀ ਕੀਤੀਆਂ ਜਾ ਸਕਦੀਆਂ ਥੋੜਾ ਭਾਵ 'ਚ ਰਹਿਣਾ ਪੈਂਦਾ, ਨਗਦ ਨਰਾਇਣ ਰਹਿਣਾ ਪੈਂਦਾ।
ਜੀ, ਜੀ। ਜੀ।
ਸਾਡਾ ਇਹ ਵੀ ਇੱਥੇ ਮਹਾਰਾਜ ਦੀ ਕਿਰਪਾ ਵੀ ਹੁਣ ਕਿਸੇ ਕੰਮ ਨੂੰ ਤੁਰਨਾ ਹੋਵੇ ਅਸੀਂ ਪੂਰੀ ਤਿਆਰੀ ਕਰ ਲੈਂਦੇ ਵੀ ਤੁਰਦਿਆਂ ਤੇ ਬੇਸ਼ੱਕ ਤੇਲ ਨੂੰ ਪੈਸੇ ਨਾ ਹੋਣ ਪਰ ਗੇਟ ਤੋਂ ਨਿਕਲਦੇ ਨਿਕਲਦਿਆਂ ਨੂੰ ਪਹੁੰਚ ਜਾਣਾ ਉਹਨਾਂ ਕੁ ਵੀ ਆਹ ਚੱਕੋ ਜਾਣੀ ਇੰਨਾ ਮਹਾਰਾਜ ਕਰਾਉਂਦੇ ਆ ਹਾਂ ਬਿਲਕੁਲ।
ਜੀ, ਜੀ ਜੀ। ਜੀ। ਬਾਬਾ ਜੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਤਿਹਾਸ ਬਾਰੇ ਦੱਸਿਆ, ਜਾਣਕਾਰੀ ਦਿੱਤੀ, ਬਹੁਤ ਬਹੁਤ ਸ਼ੁਕਰੀਆ।
ਬਹੁਤ ਤੁਹਾਡਾ ਧੰਨਵਾਦ।